ਸਤਿ ਸ਼੍ਰੀ ਅਕਾਲ ਜੀ, ਜਿਹਦੀ ਆਪਾਂ ਵੇਟ ਕਰਦੇ ਸੀ ਫਾਈਨਲੀ ਅਰਾਈਵ। ਇਹ ਆ JBL ਦਾ ਪਾਰਟੀ ਬਾਕਸ ਕਲੱਬ 120। ਅੱਜ ਆਪਾਂ ਕਰਾਂਗੇ ਇਹਦੀ ਅਨਬਾਕਸਿੰਗ। ਸੋ ਆਜੋ ਅੱਗੇ ਤੁਹਾਨੂੰ ਦੱਸਦੇ ਹਾਂ ਕੀ ਕੀ ਹੈ ਇਹਦੇ ਵਿੱਚ। ਹੁਣ ਆਪਾਂ ਗੱਲ ਕਰੀਏ ਇਹਦੇ ਫੀਚਰਾਂ ਦੀ, ਜਿਵੇਂ ਇਹ ਦੱਸਦੇ ਆ ਕਿ ਇਹ ਪਾਵਰਫੁਲ JBL Pro sound ਆ, ਸਾਊਂਡ ਬਹੁਤ ਵਧੀਆ ਇਹਦਾ, 120 ਵਾਟ ਪਾਵਰ ਆਊਟਪੁੱਟ ਹੈ ਇਹਦੀ। ਸੈਕੰਡਲੀ ਫਿਊਚਰਿਸਟਿਕ ਲਾਈਟ ਸ਼ੋ ਆ। ਆ ਜਾਓ ਆਪਾਂ ਲਾਈਟਾਂ ਦੇਖਦੇ ਹਾਂ। ਇਹ ਲਾਈਟਾਂ ਤੇ ਮਲਟੀ ਸਪੀਕਰ ਕਨੈਕਸ਼ਨ ਆ, ਤੁਸੀਂ ਜ਼ਿਆਦਾ ਸਪੀਕਰ ਹੋਰ ਕਨੈਕਟ ਕਰ ਸਕਦੇ ਆ। ਤੇ ਡਿਊਲ ਮਾਈਕ ਤੇ ਗਿਟਾਰ ਇਨਪੁਟ ਆ, ਮਾਈਕ ਲਗਾ ਸਕਦੇ ਆ, ਗਿਟਾਰ ਦੀ ਇਨਪੁਟ ਕਰ ਸਕਦੇ ਆ। ਤੇ ਇਹਦਾ ਫੋਲਡੇਬਲ ਹੈਂਡਲ ਆ, ਜਿਹਦੇ ਨਾਲ ਆਪਾਂ ਈਜ਼ੀ ਇਹਨੂੰ ਇੱਧਰ ਉੱਧਰ ਕੈਰੀ ਕਰ ਸਕਦੇ ਆ। ਤੇ 12 ਘੰਟੇ ਦਾ ਇਹਦਾ ਪਲੇ ਟਾਈਮ ਆ। ਇਹ ਕਹਿੰਦੇ ਤੁਸੀਂ ਇਹਨੂੰ 10 ਮਿੰਟ ਚਾਰਜ ਕਰੋ ਤੇ 80 ਮਿੰਟ ਗਾਣੇ ਸੁਣੋ। ਬਲੂਟੁੱਥ ਕਨੈਕਟ ਕਰ ਸਕਦੇ ਆ, ਔਕਸ ਇਨਪੁਟ ਕਰ ਸਕਦੇ ਆ। ਗੁੱਡ ਚੀਜ਼ ਆ। ਚਲੋ ਦੇਖਦੇ ਹਾਂ ਜੀ ਅੱਗੇ ਕੀ ਆ। ਦਾ ਪੰਗਾ ਹੀ ਆ। ਆਏ ਹਾਏ, JBL ਦਾ ਕਹਿੰਦੇ 9 ਲਿਖਿਆ ਹੈ। ਹਾਂਜੀ, ਤੇ ਬਾਕਸ ਦੇ ਵਿੱਚ ਆਪਾਂ ਨੂੰ ਮਿਲਿਆ ਕੁਇਕ ਗਾਈਡ, ਜਿਹਤੇ ਸਾਰਾ ਕੁਝ ਦੱਸਿਆ ਕਿੱਦਾਂ ਕਿੱਦਾਂ ਹੋਣਾ, ਵਾਰੰਟੀ ਕਾਰਡ, ਤੇ ਆਹ ਨਿਕਲੀਆਂ ਨੇ ਚਾਰ ਕੇਬਲਾਂ। ਇਹ ਆਪਣੇ ਹਿਸਾਬ ਨਾਲ ਆ ਕਿ ਜਿਵੇਂ ਆਪਣੇ ਆਸਟ੍ਰੇਲੀਆ ਦੇ ਵਿੱਚ ਆਹ ਪਲੱਗ ਲੱਗਦਾ, ਆਹ ਤਿੰਨ ਜਿਵੇਂ ਹੋਰ ਕੰਟਰੀਆਂ ਦੇ ਹੁੰਦੇ, ਆਪਣੇ ਇੰਡੀਆ 'ਚ ਲੱਗਦਾ ਕਿਤੇ ਹੋਰ। ਇਹ ਮਿਲਿਆ ਜੀ ਆਪਾਂ ਨੂੰ ਚਾਰ ਡਿਫਰੈਂਟ ਪਲੱਗ। ਸਪੀਕਰ ਇਹ ਆ ਜੀ, ਉਹਦਾ ਡਸਟ ਕਵਰ। ਤੇ ਆਹ ਲਓ ਜੀ, ਆ ਗਿਆ ਜੁਗਾੜਮੈਂਟ ਆਪਣੇ ਕੋਲੇ। ਆ ਇਹਦਾ ਹੈਂਡਲ ਆ, ਜਿਹੜਾ ਤੁਹਾਨੂੰ ਕਹਿੰਦਾ ਸੀ ਆਪਾਂ ਕਿਤੇ ਵੀ ਚੱਕ ਸਕਦੇ ਹਾਂ। ਪਾਰਟੀ ਬਾਕਸ ਆ ਜੀ। ਇਹਦੀ ਬੈਕ ਸਾਈਡ ਤੇ ਇਹਦੇ ਇੱਥੇ ਆ ਬਣਿਆ, ਇਹਦੇ ਵਿੱਚ ਇੱਥੇ ਆਪਾਂ ਦੋ ਮਾਈਕ ਲਗਾ ਸਕਦੇ ਹਾਂ, ਔਕਸ ਲਗਾ ਸਕਦੇ ਹਾਂ ਤੇ USB ਲਗਾ ਸਕਦੇ ਹਾਂ, ਤੇ ਉਹਦੇ ਨਾਲ ਉਹਨਾਂ ਦੀ ਟਿਊਨਿੰਗ, ਵੋਲਿਊਮ ਵਗੈਰਾ ਆਪਾਂ ਇੱਥੋਂ ਸੈੱਟ ਕਰ ਸਕਦੇ ਹਾਂ। ਇਹ ਉਹਦੇ ਲਈ ਹੋ ਗਿਆ ਜੀ। ਤੇ ਆਹ ਬਣਿਆ ਜੀ, ਇਹ ਹੈਗੀ ਇਹਦੀ ਬੈਟਰੀ। ਇਹਨੂੰ ਆਪਾਂ ਇੱਥੋਂ ਇਦਾਂ ਪੁੱਲ ਕਰਨਾ, ਬਾਹਰ ਕੱਢ ਸਕਦੇ ਹਾਂ। ਪੁਰਾਣੀ ਬੈਟਰੀ ਜਿਵੇਂ ਖਰਾਬ ਹੋ ਗਈ, ਨਵੀਂ ਬੈਟਰੀ ਪਾਉਣੀ ਆ ਤੇ ਉੱਥੋਂ ਆਪਾਂ ਨਵੀਂ ਪਾ ਕੇ ਇਹਨੂੰ ਅਟੈਚ ਕਰ ਸਕਦੇ ਹਾਂ। ਤੇ ਸਭ ਤੋਂ ਥੱਲੇ ਆ ਗਿਆ ਜੀ ਇਹ ਆ ਗਿਆ ਇਹਦਾ ਚਾਰਜਿੰਗ ਲੱਗਣਾ। ਇੱਕ ਚੀਜ਼ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ ਸੀ। ਇੱਥੋਂ ਆਪਾਂ ਸਟਾਰਟ ਕਰ ਲਿਆ। ਸਟਾਰਟ ਕਰਨ ਦੇ ਨਾਲ ਆਹ ਜਿਹੜੀ ਹੈਗੀ ਆ ਲਾਈਟ, ਇਹ ਆਪਾਂ ਨੂੰ ਦੱਸਦੀ ਆ ਬੈਟਰੀ ਕਿ ਕਿੰਨੀ ਆ। ਜਿੱਦਾਂ ਹੁਣ ਫੁੱਲ ਆ ਇੱਥੇ ਆ, ਜਿੱਦਾਂ ਘਟਦੀ ਜਾਊਗੀ ਉਹ ਇੱਦਾਂ ਆ। ਬਲੂਟੁੱਥ ਹੋ ਗਿਆ, ਬਾਸ ਬੂਸਟ ਆ। ਇੱਥੋਂ ਆਪਾਂ ਇਹਦੀ ਡੂੰ ਡੂੰ ਵੱਧ ਕਰਾ ਸਕਦੇ ਹਾਂ। ਠੀਕ ਹੈ ਜੀ। ਆਹ ਦੋ ਤਿੰਨ ਬਟਨ ਆ ਮੈਸੇਜ ਵਾਲੇ, ਇਹ ਪ੍ਰੈਸ ਕਰਕੇ ਤੁਹਾਨੂੰ ਦੱਸ ਦੇਣਾ।
Let's party!
ਇਹ ਕਹਿੰਦਾ ਪਾਰਟੀ ਕਰੋ, ਆਹ ਕਹਿੰਦਾ ਕੰਮ ਚੱਕਵਾਂ ਹੀ ਆ। ਇਹ ਜਿਹੜਾ ਆਪਾਂ ਡਿਸਕ ਜੀ ਨਹੀਂ ਘੁਮਾਉਂਦੇ ਹੁੰਦੇ, ਇਹ ਉਹ ਕੰਮ ਆ। ਲਓ ਜੀ, ਕਰੋ ਫਿਰ ਇੰਜੋਏ, ਲਓ ਨਜ਼ਾਰੇ ਤੇ ਦੇਖੋ। ਲਓ ਜੀ, ਹੁਣ ਆਪਾਂ ਚਲਾਈਏ ਮਿਊਜ਼ਿਕ, ਕਰੀਏ ਸਰਚ, ਲੌਕ ਸਿੱਧੂ ਮੂਸੇਵਾਲਾ।
Breaking skincare news this winter. Less is more.
ਇੱਕ ਤਾਂ Add ਬਹੁਤ ਆਉਂਦੀ ਹੈ।
CeraVe tackles dry skin in just
ਲਓ ਜੀ, ਸੁਣੋ,
ਨਰਕ ਗਏ ਅੱਖਾਂ 'ਚ ਖੱਬੀ ਖਾਨ ਬਰੋਬਰ ਨੇ, ਜਦੋਂ ਭੱਜਣ ਪਈ ਆ ਗਏ ਫਿਰ ਪਾਣ ਬਰੋਬਰ ਨੇ।
ਨੰਬਰ 1 ਚੀਜ਼ ਹੈ ਜੀ
ਸਾਡਾ ਮਾੜਾ ਸੋਚਦਾ ਜੋ ਕਿ ਸਾਡੇ ਸਾਲੇ ਲੱਗਦੇ ਨੇ, ਜਦੋਂ ਝਾਕੇ ਖੁੱਲਦੇ ਨੇ।
ਜੱਟ ਮੂਸੇ ਵਾਲਾ। ਲਲਕਾਰਾ ਨਹੀਂ।
ਹਾਂਜੀ, ਸਾਊਂਡ ਆਪਾਂ ਚੈੱਕ ਕਰ ਲਿਆ, ਘੈਂਟ ਸਾਊਂਡ ਆ ਪੂਰਾ। ਤੇ ਜੇ ਆਪਾਂ ਬਲੂਟੁੱਥ ਨਾਲ ਅਟੈਚ ਕੀਤਾ ਆ, ਆਪਾਂ ਪਲੇ ਬਟਨ ਤੋਂ ਗਾਣਾ ਰੋਕ ਸਕਦੇ ਹਾਂ ਤੇ ਪਲੇ ਕਰ ਸਕਦੇ ਹਾਂ। ਸੈਕਿੰਡ ਆ ਲਾਈਟਿੰਗ ਵਾਲਾ, ਲਾਈਟਾਂ ਆਪਾਂ ਬੰਦ ਕਰ ਸਕਦੇ ਹਾਂ ਤੇ ਲਾਈਟਾਂ ਇੱਥੋਂ ਚਲਾ ਸਕਦੇ ਹਾਂ। ਇਹਦੇ ਤੋਂ ਆਪਾਂ ਲਾਈਟਾਂ ਦੀ ਵਾਈਬ ਡਿਫਰੈਂਟ ਕਰ ਸਕਦੇ ਹਾਂ, ਡਿਫਰੈਂਟ ਲਾਈਟਿੰਗ ਹੋ ਜੂ, ਕਲਰਫੁਲ, ਜੋ ਵੀ ਆਪਾਂ ਪਾਰਟੀ ਮੁਤਾਬਿਕ ਜਿੱਦਾਂ ਵੀ ਆਪਣਾ ਮਨ, ਬੈਸਟ ਆ ਪਾਰਟੀਆਂ ਲਈ। ਤੇ ਡਨ ਆ ਜੀ, ਬੈਸਟ ਚੀਜ਼ ਆ। ਗ੍ਰਿਪ ਲੈ ਜਾਓ ਚੱਕ ਕੇ, ਕਿੱਥੇ ਲੈ ਕੇ ਜਾਣਾ। ਜੇ ਪ੍ਰੋਡਕਟ ਤੇ ਅਨਬਾਕਸਿੰਗ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਜਰੂਰ ਫੋਲੋ ਕਰੋ ਤੇ ਅੱਗੇ ਤੋਂ ਹੋਰ ਇੱਦਾਂ ਹੀ ਅਨਬਾਕਸਿੰਗ ਕਰਦੇ ਰਵਾਂਗੇ। ਰੱਬ ਰਾਖਾ।